ਬੇਜ਼ਬਾਨ ਡੰਗਰਾਂ ਦੀ ਗੱਲ ਕਰਨ ਲੱਗੇ ਆਂ ਬਈ, ਜਿਹੜੇ ਬੇਜ਼ਬਾਨ ਡੰਗਰ ਆ ਵਿਚਾਰੇ, ਤੇ ਉਹ ਪਾਣੀ 'ਚ ਤਰਦੇ ਆਉਂਦੇ ਆ ਜਿਹੜੇ, ਤੇ ਪਾਕਿਸਤਾਨ 'ਚ ਵੀ ਟੱਪ ਗਏ ਕਈ, ਪਾਕਿਸਤਾਨ ਦੇ ਆਪਣੇ ਕੰਨੀ ਵੀ ਆ ਗਏ ਹੋਣਗੇ, ਗੇੜਾ ਖਾਂਦਾ ਨਾ ਪਾਣੀ, ਉਹਦੀ ਗੱਲ ਕਰਨ ਲੱਗੇ ਆਂ ਆਪਾਂ। ਤੇ ਭਾਈ ਇਹਨਾਂ ਦੀ ਵਿਚਾਰਿਆਂ ਦੀ ਬਾਹਰ ਕੱਢ ਲਓ ਤੇ ਸੇਵਾ ਕਰੋ, ਸਾਂਭ ਕੇ ਰੱਖੋ। ਤੇ ਜਿੱਦੇ ਸੁਖਾਵੇਂ ਦਿਨ ਆਉਣਗੇ, ਆ ਪੰਜ ਚਾਰ ਦਿਨ ਹੀ ਆ, ਫੇਰ ਸੁਖਾਵੇਂ ਦਿਨ ਆਉਣਗੇ ਤੇ ਫੇਰ ਆਪੋ ਆਪਣੇ ਪਸ਼ੂ ਅਗਲਾ ਲੈ ਜੂਗਾ। ਵੀਡੀਓ ਜ਼ਰੂਰ ਪਾਇਆ ਕਰੋ ਵੀ ਸਾਡੇ ਕੋਲ ਆਹ ਮੱਝ ਆ ਗਈ, ਆਹ ਗਾਂ ਆ ਗਈ, ਇੰਨੇ ਪਸ਼ੂ ਆ ਗਏ। ਤੇ ਉਹਨਾਂ ਬਾਰੇ ਆਪਾਂ ਚਾਰ ਕੁ ਲਾਈਨਾਂ ਕੁਛ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ। ਆਪਣੇ ਹੱਥੀਂ ਰੱਸੇ ਲਾਹ ਤੇ ਜੋ ਨੇ ਮੱਝਾਂ ਗਾਵਾਂ। ਇਹ ਤਾਂ ਲਿਖਿਆ ਨਾ, ਜਿਹਦੇ ਘਰਾਂ 'ਚ ਪਾਣੀ ਵੜ ਗਿਆ, ਫਿਰੋਜ਼ਪੁਰ ਆ ਜਾਂ ਪਿਛਲੇ ਹੋਰ ਇਲਾਕੇ ਆ, ਉਹ ਵਿਚਾਰੇ ਰੱਸੇ ਲਾਹ ਲਾਹ ਕੇ ਭੱਜ ਕੇ ਕੋਠਿਆਂ ਤੇ ਚੜ੍ਹ ਗਏ ਤੇ ਪਸ਼ੂ ਵਿਚਾਰੇ ਪਤਾ ਨਹੀਂ ਕਿੱਧਰ ਕਿੱਧਰ ਗੇੜੇ ਖਾਂਦੇ ਤਰਦੇ ਆਉਂਦੇ। ਆਪਾਂ ਵੇਖਦੇ ਹਾਂ ਵੀਡੀਓ ਦਰਿਆਵਾਂ ਦੇ ਵਿੱਚ, ਤੇ ਉਹਨਾਂ ਨੂੰ ਆਪਾਂ ਬਾਹਰ ਕੱਢਦੇ ਹਾਂ ਤੇ ਸਾਂਭ ਲਓ, ਪਰ ਗੋਤੇ ਖਾਂਦੀਆਂ, ਝੱਲੀਆਂ ਨਹੀਂ ਜਾਂਦੀਆਂ ਭੁੱਖੀਆਂ, ਤੇ ਬਾਹਰ ਤਾਂ ਵਿਚਾਰੀਆਂ ਨਿਕਲ ਨਹੀਂ ਸਕਦੀਆਂ ਪੱਤਣਾਂ ਤੋਂ, ਉੱਚੀਆਂ ਪੱਤਣਾਂ ਤੇ। ਬਥੇਰੇ ਵੇਖੇ ਆ ਪਸ਼ੂ ਬਾਹਰ ਨਿਕਲਣ ਨੂੰ ਯਤਨ ਕਰਦੇ ਆ, ਪਰ ਨਿਕਲਿਆ ਨਹੀਂ ਜਾਂਦਾ। ਉਹਨਾਂ ਦੀ ਗੱਲ ਕਰਦੇ ਹਾਂ। ਆਪਣੇ ਹੱਥੀਂ ਰੱਸੇ ਲਾਹ ਤੇ ਜੋ ਨੇ ਮੱਝਾਂ ਗਾਵਾਂ, ਪਾਣੀ ਦੇ ਤਾਂ ਵਿੱਚ ਸੀ ਰੁੜ੍ਹ ਗਏ ਵਿੱਚੇ ਬੱਚੇ ਮਾਵਾਂ। ਪਾਣੀ ਦੇ ਵਿੱਚ ਵਿੱਚ ਸੀ ਰੁੜ੍ਹ ਗਏ ਨਾਲੇ ਵੱਛੇ ਗਾਵਾਂ। ਪਾਣੀ ਦੇ ਵਿੱਚ ਪੈਰ ਨੀ ਲੱਗਦੇ, ਉੱਤੇ ਤਰਦੀਆਂ ਆਵਣ। ਪੱਤਣਾਂ ਤੇ ਤਾਂ ਚੜ੍ਹ ਨੀ ਹੁੰਦਾ, ਵਿੱਚੇ ਗੋਤੇ ਖਾਵਣ। ਪੱਤਣਾਂ ਤੇ ਤਾਂ ਚੜ੍ਹ ਨੀ ਹੁੰਦਾ, ਵਿੱਚੇ ਗੋਤੇ ਖਾਵਣ। ਜੋ ਮੱਝਾਂ ਕੱਢਦੇ ਸਾਂਭਦੇ ਨੇ, ਉਹਨਾਂ ਦੇ ਬਲਿਹਾਰੇ ਜਾਵਾਂ। ਪਾਣੀ ਦੇ ਵਿੱਚ ਡੁੱਬ ਗਏ ਸੀ ਬਈ ਮੱਝਾਂ ਤੇ ਨਾਲੇ ਗਾਵਾਂ। ਸਤਿਗੁਰ ਜੀ ਦਾ ਕਹਿਣਾ ਕਰਨੀ, ਸਤਿਗੁਰ ਜੀ ਦਾ ਕਹਿਣਾ ਕਰਨੀ, ਗਊ ਗਰੀਬ ਦੀ ਰਾਖੀ। ਸਤਿਗੁਰ ਜੀ ਦਾ ਕਹਿਣਾ ਕਰਨੀ, ਗਊ ਗਰੀਬ ਦੀ ਰਾਖੀ। ਜੇ ਡੰਗਰਾਂ ਤੇ ਬੇਈਮਾਨ ਹੋ ਗਏ ਤਾਂ ਕਸਰ ਨਹੀਂ ਰਹਿਣੀ ਬਾਕੀ। ਪਾਣੀ 'ਚ ਡੁੱਬਦੀਆਂ ਝੱਲ ਨਹੀਂ ਹੁੰਦੀਆਂ, ਰੋ ਰੋ ਹਾਲ ਸੁਣਾਵਾਂ। ਪਾਣੀ ਦੇ ਵਿੱਚ ਤੁਰ ਗਏ ਸਾਰੇ ਵੱਛੇ ਤੇ ਨਾਲੇ ਗਾਵਾਂ। ਪਾਣੀ ਦੇ ਵਿੱਚ ਰੁੜ੍ਹ ਗਏ ਸਾਰੇ ਬੱਚੇ ਤੇ ਨਾਲੇ ਮਾਵਾਂ।
ਜੈ ਸਿੰਘ ਵਾਲਾ ਅਨਪੜ੍ਹ ਆ ਕੇ ਸੋਨੂੰ ਦੁੱਖ ਸੁਣਾਵੇ। ਜੈ ਸਿੰਘ ਵਾਲਾ ਅਨਪੜ੍ਹ ਸੋਨੂੰ ਰੋ ਰੋ ਦੁੱਖ ਸੁਣਾਵੇ। ਭੁੱਖੀਆਂ ਮੱਝਾਂ ਤਰਦੀਆਂ ਆਉਂਦੀਆਂ, ਪੇਸ਼ ਕੋਈ ਨਾ ਜਾਵੇ। ਬਾਦਲ ਲੰਮੀ ਰੋਡ ਦੇ ਉੱਤੇ ਖੜ੍ਹ ਕੇ ਦੁੱਖ ਸੁਣਾਵਾਂ। ਪਾਣੀ ਦੇ ਵਿੱਚ ਡੁੱਬਦੀਆਂ ਆਉਂਦੀਆਂ ਮੱਝਾਂ ਤੇ ਨਾਲੇ ਗਾਵਾਂ। ਪਾਣੀ ਦੇ ਤਾਂ ਵਿੱਚ ਸੀ ਰੁੜ੍ਹ ਗਏ ਵੱਛੇ ਵੱਛੀਆਂ ਗਾਵਾਂ। ਧੰਨਵਾਦ ਬਾਈ, ਇਹਨਾਂ ਪਸ਼ੂਆਂ ਨੂੰ ਸਾਂਭਿਆ ਕਰੋ ਤੇ ਇਹ ਬੇਜ਼ਬਾਨ ਹੈ, ਨੀਰਾ ਪਾਓ, ਸੇਵਾ ਕਰੋ ਤੇ ਅੱਗੇ ਸੇਵਾ ਆਪਾਂ ਕਰਦੇ ਰਵਾਂਗੇ। ਇੱਕ ਗੀਤ, ਗੀਤ ਹੀ ਕਹਿਣਾ ਪੈਂਦਾ, ਗੀਤ ਤਾਂ ਕਾਹਦੇ ਨੇ, ਇਹ ਦੁੱਖਾਂ ਦੀਆਂ ਕਹਾਣੀਆਂ, ਪਰ ਊਂ ਗੀਤ ਵਾਂਗੂ ਗਾ ਕੇ ਇੱਕ ਜਿਵੇਂ ਕਹਿ ਲਈਏ ਕਵਿਤਾ ਵਾਂਗੂ ਲੋਕਾਂ ਨੂੰ ਸੰਦੇਸ਼ ਦੇਣਾ ਪੈਂਦਾ ਵੀ ਭਰਾਵੋ, ਪਸ਼ੂਆਂ ਨੂੰ ਵੀ ਸਾਂਭੋ ਤੇ ਜਿਹੜੇ ਇਨਸਾਨ ਹੈ ਉਹਨਾਂ ਦੀ ਵੀ ਸੇਵਾ ਕਰਨੀ ਆਪਾਂ। ਧੰਨਵਾਦ।